ਬਈਆ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਅੱਛਾ ਬਈਆ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਬਹੁਜਨ ਸਮਾਜ ਦੀ ਜਿਹੜੀ ਹੈ, ਬਹੁਜਨ ਸਮਾਜ ਪਾਰਟੀ ਵਿੱਚ ਹੈਗੇ ਹੋ ਕਾਰਿਆਕਰਤਾ ਦੇ ਤੌਰ ਤੇ, ਹਨਾ? ਤੇ ਲੰਬੇ ਸਮੇਂ ਤੋਂ ਤੁਹਾਡਾ ਇਹਦੇ ਵਿੱਚ ਕੰਮ ਹੈਗਾ, ਮਤਲਬ ਬੋਲਦਾ ਹੈਗਾ ਵੀ ਫਰੀਦਕੋਟ ਦੇ ਵਿੱਚ ਤੁਸੀਂ ਇੰਨਾ ਕੰਮ ਕੀਤਾ, ਕੰਮ ਕਰ ਰਹੇ ਹੋ। ਐਟ ਏ ਟਾਈਮ ਤੁਸੀਂ ਜਿਹੜੇ ਆ ਜ਼ਿਲ੍ਹਾ ਪ੍ਰਧਾਨ ਦੇ ਪਦਵੀ ਦੇ ਉੱਤੇ ਵੀ ਹੈਗੇ ਆ। ਤਾਂ ਜਿਹੜੇ ਅੰਮ੍ਰਿਤਸਰ ਦੇ ਵਿੱਚ ਇਹ ਬੁੱਤ ਨਾਲ ਛੇੜਖਾਨੀ ਹੋਈ ਆ, ਹਨਾ, ਬੇਅਦਬੀ ਹੋਈ ਆ, ਉਹਦੇ ਸਬੰਧ 'ਚ ਤੁਹਾਡਾ ਕੀ ਕਹਿਣਾ ਹੈਗਾ, ਉਹ ਦੱਸੋ ਜੀ।
ਦੇਖੋ, ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬਾਬਾ ਸਾਹਿਬ ਡਾਕਟਰ BR Ambedkar ਦੇ ਬੁੱਤ ਦੀ ਬੇਅਦਬੀ ਹੋਈ ਆ, ਤਾਂ ਇਹ ਕੋਈ ਅਚਾਨਕ ਵਾਪਰੀ ਘਟਨਾ ਨਹੀਂ ਹੈ। ਇਹ ਇੱਕ ਸੋਚੀ ਸਮਝੀ ਚਾਲ ਅਧੀਨ ਹੋਈ ਆ ਔਰ ਖਾਸ ਕਰਕੇ ਪਹਿਲਾਂ ਪੰਜਾਬ, ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਚੁਣ ਕੇ ਤੇ ਉਸ ਤੋਂ ਬਾਅਦ ਜਿਹੜਾ 26 ਜਨਵਰੀ ਨੂੰ ਚੁਣ ਕੇ ਜਿਹੜੀ ਇਹ ਘਟਨਾ, ਤਾਂ ਮੈਂ ਸਮਝਦਾ ਇਸ ਵਿੱਚ ਜ਼ਰੂਰ ਏਜੰਸੀਆਂ ਦਾ ਹੱਥ ਹੈ ਔਰ ਇਹ ਇੱਕ ਸੋਚੀ ਸਮਝੀ ਚਾਲ ਅਧੀਨ ਕੀਤੀ ਗਈ ਆ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਆਪਸ ਵਿੱਚ ਜਿਹੜਾ ਉਹ ਲੜਾ ਭੜਾ ਕੇ ਆਪਣਾ ਜਿਹੜਾ ਉਹ ਮਨੂਵਾਦੀ ਤਾਕਤਾਂ ਵੱਲੋਂ ਉੱਲੂ ਸਿੱਧਾ ਕੀਤਾ ਜਾ ਸਕੇ।
ਅੱਛਾ, ਵੀ ਇਹ ਜਿਹੜਾ ਸਾਂਝ ਹੈ, ਭਾਈਚਾਰਾ, ਇਹ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ। ਅੱਛਾ, ਜਿਹੜਾ ਬੁੱਤ ਤੋੜਨ ਵਾਲਾ ਇਨਸਾਨ ਹੈ, ਉਹ ਧਰਮਕੋਟ ਤੋਂ ਸੀ ਮੇਰੇ ਖਿਆਲ, ਨਿਸ਼ਾਨ ਸਿੰਘ ਹੈ, ਤੇ ਉਹ ਵੀ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦਾ ਹੈਗਾ, ਤੇ ਇਹਦਾ ਜਿਹੜਾ ਵਿਰੋਧ ਹੈ ਉਹ ਵੀ ਜ਼ਿਆਦਾ ਦਲਿਤ ਸਮਾਜ ਵੱਲੋਂ ਹੀ ਕੀਤਾ ਗਿਆ ਹੈਗਾ ਵੀ ਭਾਈ ਇਹ ਗਲਤ ਹੋਇਆ ਹੈਗਾ ਥਾਂ ਥਾਂ ਤੇ, ਹਨਾ, ਵੀ ਬੰਦ ਦਾ ਸੱਦਾ ਵੀ ਦਿੱਤਾ ਗਿਆ, ਬੰਦ ਵੀ ਹੋਏ ਆ ਜ਼ਿਲ੍ਹੇ। ਤੇ ਇਹ ਕਿਉਂ ਵੀ ਉਹ ਇਕੱਲੇ ਦਲਿਤ ਸਮਾਜ ਹੀ ਕਿਉਂ ਇਹਦਾ ਵਿਰੋਧ ਕਰ ਰਿਹਾ, ਕੀ ਇਹਦੇ ਬਾਰੇ ਵੀ ਦੱਸੋ।
ਦੇਖੋ, ਸਮਾਜ ਵਿੱਚ ਜਿਹੜੇ ਅਜਿਹੇ ਅਨਸਰ ਹੈ, ਉਹ ਜਿਉਂ ਸਮਾਜ ਦੀ ਜਿਹੜੀ ਉਤਪਤੀ ਹੋਈ ਆ, ਉਹ ਪਹਿਲਾਂ ਤੋਂ ਹੀ ਜਿਹੜੇ ਹੁੰਦੇ ਆ। ਤਾਂ ਏਜੰਸੀਆਂ ਦੀ ਇਹ ਕੋਸ਼ਿਸ਼ ਹੁੰਦੀ ਹੈ ਵੀ ਕੋਈ ਅਜਿਹਾ ਕੰਮ ਕਰਾ ਵੀ ਉਹਨਾਂ ਤੋਂ ਲਿਆ ਜਾਵੇ ਤੇ ਉਹਨਾਂ ਵਿੱਚ ਹੀ ਜਿਹੜੀ ਉਹ ਫੁੱਟ ਪੈ ਸਕੇ। ਇਸ ਵਾਸਤੇ ਜਿਵੇਂ ਯੂਪੀ ਵਿੱਚ ਜਦੋਂ ਮਸਜਿਦ ਢਾਈ ਗਈ ਆ, ਤਾਂ ਉਸ ਵੇਲੇ ਵੀ ਬੈਕਵਰਡ ਕਲਾਸਾਂ ਦੇ ਕਲਿਆਣ ਸਿੰਘ ਮੁੱਖ ਮੰਤਰੀ ਸੀ। ਤੋ ਮੇਰਾ ਮਤਲਬ ਕਹਿਣ ਦਾ ਭਾਵ ਹੈ ਵੀ ਇਹਨਾਂ ਤੋਂ ਹੀ ਇਹ ਕੰਮ ਕਰਾ ਲਿਆ ਜਾਵੇ ਤਾਂ ਕਿ ਏਜੰਸੀਆਂ ਇਹ ਕਹਿਣ ਜੋਗਰੀਆਂ ਹੋਣ ਕਿ ਇਹ ਕੰਮ ਤਾਂ ਭਾਈ ਦਲਿਤਾਂ ਦਾ ਹੀ ਆ। ਤਾਂ ਦਲਿਤਾਂ ਵਿੱਚ ਵੀ ਮਾੜੇ ਅਨਸਰ ਹੋ ਸਕਦੇ ਆ, ਜਿਹੜੇ ਕਿਸੇ ਨਾ ਕਿਸੇ ਚਾਲ ਅਧੀਨ ਜਾਂ ਉਹਨਾਂ ਦੀ ਸੋਚੀ ਸਮਝੀ ਚਾਲ ਦੇ ਹੇਠ ਆ ਕੇ ਜਾਂ ਕਿਸੇ ਲਾਲਚ 'ਚ ਆ ਕੇ ਕੋਈ ਨਾ ਕੋਈ ਇਹ ਜਿਹੜਾ ਇਹੋ ਜਿਹਾ ਜਿਹੜਾ ਮਾੜਾ ਕੰਮ ਕਰਦੇ ਆ। ਤੋ ਮੈਂ ਇਸ ਘਟਨਾ ਦੀ ਪੁਰਜ਼ੋਰ ਨਿੰਦਾ ਕਰਦਾ ਔਰ ਚਾਹੇ ਉਹ ਦਲਿਤ ਹੈ, ਚਾਹੇ ਕੋਈ ਵੀ ਹੈ, ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਮਤਲਬ ਘਟਨਾ ਨੂੰ ਅੰਜਾਮ ਦਿੰਦਾ, ਤਾਂ ਉਸ ਦੇ ਵਿਰੁੱਧ ਜਿਹੜੀ ਬਣਦੇ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ।
ਅੱਛਾ, ਕਿਤੇ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਕਿਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਬੇਅਦਬੀ ਹੋ ਗਈ, ਹੈ ਨਾ। ਇਹ ਹੈ ਤਾਂ ਸ਼ਰਾਰਤੀ ਅਨਸਰਾਂ ਦਾ ਕੰਮ ਵੀ ਇਹ ਆਪਸ ਵਿੱਚ ਮਿਲ ਕੇ ਨਾ ਰਹਿਣ ਲੋਕ, ਇਹਨਾਂ ਨੂੰ ਪਾਟੇ ਰੱਖਣ ਦੀ ਲੋੜ ਹੈ। ਇਹ ਇੱਕ ਮਤਲਬ ਵੀ ਨੀਤੀ ਹੈ ਇਹਨਾਂ ਲੋਕਾਂ ਦੀ। ਤਾਂ ਜਿਹੜੀ ਮੌਕੇ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਕੀ ਉਸ ਵੱਲੋਂ ਕੋਈ ਇਹ ਤੇ ਕਦਮ ਚੁੱਕਿਆ ਗਿਆ, ਕੋਈ ਲੱਗਦਾ ਕਦਮ ਵੀ ਇਸ ਬੰਦੇ ਨੂੰ ਸਖਤ ਤੋਂ ਸਖਤ ਕਾਰਵਾਈ, ਮਤਲਬ ਵੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਘਟਨਾ ਨਾ ਹੋਵੇ?
ਦੇਖੋ, ਜਿਹੜੀ ਮੌਕੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਜੀ ਮੁੱਖ ਮੰਤਰੀ ਹਨ, ਇਹ ਤਾਂ ਜਦ ਤੋਂ ਬਣੀ ਹੈ, ਇਹ ਤਾਂ ਸ਼ੁਰੂ ਤੋਂ ਹੀ ਦਲਿਤ ਵਿਰੋਧੀ ਹੈ, ਕਿਉਂਕਿ ਇਹਨਾਂ ਨੇ ਤਾਂ ਆਮ ਆਮ ਕਰਕੇ ਦਲਿਤ ਲੋਕਾਂ ਦੀਆਂ ਵੋਟਾਂ ਲੈਣੀਆਂ ਸੀ। ਜਦੋਂ ਕਿ ਇਹ ਸਰਕਾਰ ਹੋਂਦ ਵਿੱਚ ਆ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਦਲਿਤਾਂ ਵਿਰੁੱਧ ਜਿਹੜੇ ਉਹ ਕਈ ਕੰਮ ਕੀਤੇ, ਜਿਵੇਂ ਐਸਸੀ ਕਮਿਸ਼ਨ ਦੇ ਮੈਂਬਰਾਂ ਦੀ ਗਿਣਤੀ ਘਟਾਈ, ਤਾਂ ਜਿਹੜਾ ਸਮਾਜ ਵਿੱਚ ਹੈ ਕਦੇ ਦਲਿਤ ਬੱਚਾ ਕੁੱਟਿਆ ਜਾਂਦਾ, ਕਦੇ ਕੋਈ ਨੌਜਵਾਨ ਜਿਹੜੀ ਆ ਉਹ ਲੜਕੀ ਕੁੱਟੀ ਜਾਂਦੀ ਆ, ਕਦੇ ਕੋਈ ਦਲਿਤ ਦੇ ਘਰਾਂ 'ਚ ਵੜ ਕੇ ਅੱਗ ਲਾਈ ਜਾਂਦੀ ਹੈ, ਚਾਹੇ ਉਹ ਕੋਈ ਮਤਲਬ ਕਹਿਣ ਦਾ ਭਾਵ ਵੀ ਇਹਨਾਂ ਨੂੰ ਦਲਿਤਾਂ ਨਾਲ ਸਿਰਫ ਵੋਟਾਂ ਲੈਣ ਤੱਕ ਹੀ ਸੀਮਤ ਹੈ, ਹੋਰ ਕੋਈ ਮਤਲਬ ਨਹੀਂ। ਸਮੁੱਚੇ ਤੌਰ ਤੇ ਜੇ ਮੈਂ ਕਹਾਂ ਤਾਂ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਦਲਿਤ ਵਿਰੋਧੀ ਹੈ।
ਅੱਛਾ, ਦਲਿਤ ਵਿਰੋਧੀ ਹੈ। ਦਲਿਤ ਜਿਵੇਂ ਬਾਬਾ ਸਾਹਿਬ ਅੰਬੇਦਕਰ ਜੀ ਨੇ, ਹੈ ਨਾ, ਡਾਕਟਰ ਅੰਬੇਦਕਰ ਸਾਹਿਬ ਜੀ ਨੇ ਵੀ ਦਲਿਤਾਂ ਲਈ ਇਹੋ ਜਿਹਾ ਕੀ ਕੀਤਾ ਕਿ ਉਹ ਦਲਿਤ ਹੀ ਇਸ ਘਟਨਾ ਦਾ ਵਿਰੋਧ ਕਰ ਰਹੇ ਆ, ਦੂਜੇ ਨਹੀਂ ਵਿਰੋਧ ਕਰ ਰਹੇ?
ਦੇਖੋ, ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਜਿਹੜੇ ਦਲਿਤ ਸਮਾਜ ਨੂੰ ਕੋਈ ਅਧਿਕਾਰ ਨਹੀਂ ਸਨ, ਉਹਨਾਂ ਨੂੰ ਮਤਲਬ ਮਨੁੱਖ ਦੇ ਬਰਾਬਰ ਨਹੀਂ ਸਮਝਿਆ ਜਾਂਦਾ ਸੀ, ਊਚ ਨੀਚ ਬਹੁਤ ਸੀ। ਉਹਨਾਂ ਨੂੰ ਪੜ੍ਹਨ ਦੇ ਜਿਹੜੇ ਮਤਲਬ ਸਕੂਲ ਸੀਗੇ, ਉਹਨਾਂ ਵਾਸਤੇ ਉਹ ਸਕੂਲ ਬੰਦ ਸੀ, ਨਾ ਕੋਈ ਪੜ੍ਹ ਲਿਖ ਸਕਦਾ ਸੀ, ਨਾ ਕੋਈ ਚੰਗੇ ਕੱਪੜੇ ਪਹਿਨ ਸਕਦਾ ਸੀ। ਤਾਂ ਬਹੁਤ ਸਾਰੀਆਂ ਹੋਰ ਬੁਰਾਈਆਂ ਜਿਹੜੀਆਂ ਦਲਿਤਾਂ ਤੇ ਲਾਗੂ ਹੁੰਦੀਆਂ ਸੀ ਮਨੂਵਾਦੀ ਸਿਸਟਮ ਦੇ ਅਧੀਨ। ਤਾਂ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਉਹ ਦੇਸ਼ ਦੇ ਸੰਵਿਧਾਨ ਵਿੱਚ ਇਹਨਾਂ ਦੇ ਹੱਕ ਹਕੂਕਾਂ ਲਈ ਇੱਕ ਮਨੁੱਖ ਦੀ ਬਰਾਬਰ ਕੀਮਤ ਹੋਵੇ, ਯਾਨੀ ਬਰਾਬਰਤਾ ਦਾ ਕਾਨੂੰਨ ਹੈ ਜਿਹੜਾ ਉਹ ਦੇਸ਼ ਦੇ ਸੰਵਿਧਾਨ ਵਿੱਚ ਲਾਗੂ ਕੀਤਾ। ਤਾਂ ਖਾਸ ਕਰਕੇ ਬਾਬਾ ਸਾਹਿਬ ਨੂੰ ਇਹ ਲੋਕ ਪਹਿਲਾਂ ਵੀ ਮਤਲਬ ਸਤਾਉਂਦੇ ਰਹੇ, ਤਾਂ ਉਸ ਦੇ ਸਮਾਜ ਨੂੰ ਵੀ ਇਹ ਨਫ਼ਰਤ ਕਰਦੇ ਰਹੇ। ਤਾਂ ਜਿਸ ਸਮਾਜ ਨਾਲ ਕੋਈ ਦੁਰਘਟਨਾ ਵਾਪਰਦੀ ਆ ਔਰ ਬੁਰਾ ਵਿਹਾਰ ਹੁੰਦਾ ਹੈ, ਤਾਂ ਫਿਰ ਚੀਕ ਚਿਹਾੜਾ ਤਾਂ ਉਹੀ ਸਮਾਜ ਪਾਊਗਾ ਨਾ, ਤਾਂ ਤਕਲੀਫ ਤਾਂ ਉਹੀ ਸਮਾਜ ਮੰਨੇਗਾ ਨਾ।
ਅੱਛਾ, ਵੀ ਬਾਬਾ ਸਾਹਿਬ ਨੇ ਇਹਨਾਂ ਗਰੀਬ ਲੋਕਾਂ ਲਈ, ਮਤਲਬ ਗਰੀਬ ਲੋਕਾਂ ਨੂੰ ਸਰਦਾਰੀਆਂ ਦੇਣ ਦੀ ਕੋਸ਼ਿਸ਼ ਕੀਤੀ ਕਿ ਸਰਦਾਰੀਆਂ ਦਿੱਤੀਆਂ ਹੀ ਸੀ ਇਹਨਾਂ ਨੂੰ, ਵੋਟ ਦਾ ਹੱਕ ਦਿੱਤਾ ਇਹਨਾਂ ਨੂੰ, ਰਿਜ਼ਰਵੇਸ਼ਨ ਦਿੱਤੀ ਇਹਨਾਂ ਨੂੰ, ਮਤਲਬ ਵੀ ਸਾਰੇ ਹੀ ਹੱਕ ਦਿੱਤੇ ਆ ਵੀ ਤਾਂ ਕਿ ਇਹ ਗਰੀਬ ਲੋਕ ਕਿਤੇ ਜ਼ਿਆਦਾ ਹੋਰ ਨਾ ਲਤਾੜੇ ਜਾਣ। ਤਾਂ ਅੱਛਾ, ਇਸ ਕਰਕੇ ਦਲਿਤ ਸਮਾਜ ਬਾਬਾ ਸਾਹਿਬ ਨੂੰ, ਠੀਕ ਹੈ, ਮਤਲਬ ਵੀ ਗੁਰੂ ਪਿਤਾ ਸਮਾਨ ਮੰਨਦੇ ਹਨ। ਤਾਂ ਤੁਸੀਂ ਜਿਵੇਂ ਦਲਿਤ ਸਮਾਜ ਨੇ ਵਿਰੋਧ ਕੀਤਾ, ਦਲਿਤ ਸਮਾਜ ਨੂੰ ਹੋਰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਬਾਬਾ ਸਾਹਿਬ ਦੇ ਅਸੂਲਾਂ ਤੇ ਚੱਲਣ ਵਾਸਤੇ ਉਹ ਅੱਗੇ ਕਿਵੇਂ ਆਉਣ?
ਦੇਖੋ, ਦਲਿਤ ਸਮਾਜ ਨੂੰ ਮੇਰਾ ਸੁਨੇਹਾ ਕਿ ਬਾਬਾ ਸਾਹਿਬ ਨੇ ਤੁਹਾਨੂੰ ਜੋ ਕਿਹਾ ਹੈ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪੜ੍ਹੋ ਲਿਖੋ, ਸਿਆਣੇ ਬਣੋ, ਗਿਆਨਵਾਨ ਬਣੋ, ਸੰਘਰਸ਼ ਕਰੋ ਆਪਣੇ ਹੱਕਾਂ ਲਈ, ਜੁੜੋ, ਇਕੱਠੇ ਹੋਵੋ ਤੇ ਦੇਸ਼ ਦੀ ਪਾਰਲੀਮੈਂਟ ਤੇ ਮਤਲਬ ਜਿਵੇਂ ਉਹਨਾਂ ਨੇ ਉਂਗਲੀ ਨਾਲ ਇਸ਼ਾਰਾ ਕੀਤਾ ਔਰ ਦੇਸ਼ ਦੀ ਸਤ੍ਹਾ ਤੇ ਜਿਹੜਾ ਉਹ ਕਾਬਜ ਹੋਵੋ। ਇਹ ਬਾਬਾ ਸਾਹਿਬ ਦਾ ਦਲਿਤ ਸਮਾਜ ਨੂੰ ਜਿਹੜਾ ਉਹ ਸੁਨੇਹਾ। ਔਰ ਮੇਰੀ ਵੀ ਦਲਿਤ ਸਮਾਜ ਨੂੰ ਅਪੀਲ ਹੈ ਵੀ ਜਿੰਨਾ ਚਿਰ ਦਲਿਤ ਸਮਾਜ, SC, BC, ਕੌਮੀ ਘੱਟ ਗਿਣਤੀਆਂ ਇਕੱਠੇ ਨਹੀਂ ਹੋਣਗੇ, ਤਦ ਤੱਕ ਇਹਨਾਂ ਦੀ ਗਿੱਦੜ ਕੁੱਟ ਹੈ ਜਿਹੜੀ ਹੁੰਦੀ ਰਹੂਗੀ, ਇਹਨਾਂ ਨਾਲ ਬੁਰਾ ਸਲੂਕ ਹੁੰਦਾ ਰਹੂਗਾ, ਜਦ ਤੱਕ ਇਹ ਆਪਣੀ ਸਰਕਾਰ ਦੇਸ਼ ਵਿੱਚ ਅਤੇ ਰਾਜਾਂ ਵਿੱਚ ਨਹੀਂ ਬਣਾ ਲੈਂਦੇ।
ਹਾਂਜੀ, ਇਹ ਸਨ ਸਰਦਾਰ ਬਲਵੀਰ ਸਿੰਘ ਬਾਹੀਆ, ਜ਼ਿਲ੍ਹਾ ਪ੍ਰਧਾਨ ਬਸਪਾ ਫਰੀਦਕੋਟ ਤੋਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ ਜੀ।